ਬਹੁਤ ਹੀ ਕਹਿਣ ਨੂੰ ਤਾਂ ਪਹਿਲੀ ਗੱਲ ਤਾਂ ਹੈ ਕਿ ਕਹਿਣ ਨੂੰ ਤਾਂ ਕੋਈ ਸ਼ਬਦ ਨਹੀਂ ਹੈਗੇ ਹੁਣ ਇਹ ਦੁੱਖ ਇੱਕ ਨਿਚ ਲਿਆ ਜਾਂਦਾ ਉਹਦੇ ਤੇ ਇੰਨੀ ਜਲਦੀ ਫੇਰ ਇੱਕ ਦੁੱਖ ਆ ਗਿਆ ਮੈਂ ਹੈਰਾਨ ਆ ਇਸ ਗੱਲੋਂ ਕਿ ਚੰਗੇ ਬਲੇ ਸਿਗੇ ਉਹਦੇ ਫਾਦਰ ਸਾਹਿਬ ਤੇ ਪਤਾ ਨਹੀਂ ਰੱਬ ਦੀ ਕੀ ਮਰਜ਼ੀ ਆ ਹਨਾ ਕੀ ਕਹਿ ਸਕਦੇ ਆ ਉਹਦੇ ਅੱਗੇ ਜੋਰ ਨਹੀਂ ਹੈਗਾ ਪਰ ਮਿੱਤੋ ਯਾਰ ਉਹ ਰੋਂਦਾ ਨਹੀਂ ਦੇਖਿਆ ਜਾਂਦਾ ਮੇਰਾ ਛੋਟਾ ਭਾਈ ਆ ਮਤੁਰ ਹੁੰਦਾਂ ਨੇ ਦੇਖਿਆ ਮੈਂ ਬੜਾ ਬਹੁਤ ਕੱਟ ਰੋਣ ਵਾਲਾ ਬੰਦਾ ਮੈਂ ਮੈਂ ਮੋ ਕੱਟ ਰੋਣਾ ਮੈਂ ਆਪਣੇ ਅੰਦਰ ਹੀ ਰੱਖਦਾ ਜਜ਼ਵਾਤ ਜਿੰਨੇ ਵੀ ਅੰਦਰ ਰੱਖ ਲੈਣਾ ਮੈਂ ਕੱਲਾ ਬਹਿ ਕੇ ਰੋ ਲੈਣਾ ਪਰ ਅੱਜ ਜੋ ਗੱਲਾਂ ਕਰ ਰਿਆ ਸੀ ਤੇ ਉਹਦੀ ਗੱਲਾਂ ਸੁਣ ਸੁਣ ਮੈਨੂੰ ਮਤ ਵੀ ਨਹੀਂ ਰੁਕਿਆ ਗਿਆ ਅੱਜ ਵੀ ਤੱਕਾ ਨਾ ਕਰ ਐਨਾ ਰੱਬ ਨੂੰ ਕਹੀਦਾ ਵੀ ਐਨਾ ਤੱਕਾ ਨਾ ਕਰ ਕਰ ਜਿੰਨਾ ਬਣਦਾ ਤੇ ਰੋਣਾ ਕਰ ਜਿਆਦਾ ਨਾ ਕਰ ਇੰਡਸਟਰੀ ਨੂੰ ਆਣੀ ਲੱਗਦਾ ਜਿਵੇਂ ਨਜ਼ਰ ਲੱਗੀ ਹੋਵੇ ਪਿਛਲੇ ਚੰਦ ਦੇ ਨਾਲ ਜੀ ਕਈ ਵੱਡੇ ਚਿਹਰੇ ਜਿਹੜੇ ਦੁਨੀਆ ਨੂੰ ਅਲਵਿਦਾ ਕਰ ਗਏ ਹਾਂ ਜੀ ਸਾਨੂੰ ਲੱਗ ਰਿਹਾ ਇਹ ਇਸ ਕਰਕੇ ਅਸੀਂ ਆ ਗੱਲਬਾਤ ਚੱਲਦੀ ਰਹਿੰਦੀ ਸਾਡੇ ਆਸ ਵਿੱਚ ਕਲਾਕਾਰ ਭਰਾਵਾਂ ਦੀ ਵੀ ਪਾਠ ਕਰੀਏ ਕੋਈ ਅਰਦਾਸ ਕਰਾਈਏ ਅਸੀਂ ਸਾਰੇ ਡਰੇ ਹੋਏ ਹਾਂ ਹੁਣ ਡਰ ਲੱਗਦਾ ਵੀਰੇ ਸਿੱਧੀ ਗੱਲ ਦੱਸਦਾ ਮੰਨ ਰਿਹਾ ਵਾ ਵੀ ਸੁੱਖ ਰਹੇ ਸਾਰੇ ਪਾਸੇ ਜੀ ਜਦੋਂ ਮਾਤਾ ਹੁਣ ਦਾ ਇੰਤਕਾਰ ਹੋਇਆ ਤੰ ਵਿੱਚ ਜਿੱਥੇ ਕੌਂਚੀ ਸੀ ਹਾਂ ਦੇਖਾ ਕੀਤਾ ਅੰਤ ਸਿਰ ਬਾਪੂ ਨਾਲ ਆਪਣੇ ਗੱਲਾਂ ਹੋਈਆਂ ਸੀ ਬਾਪੂ ਨੇ ਮੇਰੀ ਗੱਲ ਇਹ ਹੋਈ ਸੀ ਕਿ ਕਹਿੰਦਾ ਦੇਖ ਲੈ ਚੱਲ ਗਈ ਤੇ ਮਾਤਾ ਤੇ ਵੀ ਥੋੜੀ ਕੋਸ਼ਿਸ਼ ਕੀਤੀ ਕਹਿੰਦਾ ਯਾਰ ਵੀ ਪਛਾਣ ਨਹੀਂ ਪਾਈ ਆਪਾਂ ਕੋਈ ਨਹੀਂ ਕਹਿੰਦਾ ਹੋਜੂ ਠੀਕ ਹੌਲੀ ਹੌਲੀ ਪਰ ਬਾਅਦ ਚ ਜਿਹੜੀਆਂ ਹੁਣ ਗੱਲਾਂ ਸਮਝ ਚ ਮਿਲਦੀਆਂ ਉਹਨਾਂ ਨੇ ਕਿਹਾ ਵੀ ਇਦਾਂ ਕਰਕੇ ਇਹ ਆਹ ਕਬਰ ਤੁਹਾਡੀ ਮੰਮੀ ਦੀ ਆ ਇਹ ਇੱਥੇ ਕਬਰ ਤੁਸੀਂ ਮੇਰੀ ਬਣਾਉਣੀ ਆ ਹਨਾ ਤੇ ਦੋ ਦਿਨ ਪਹਿਲਾਂ ਹੀ ਸਾਰਾ ਕੁਝ ਦੱਸ ਗਿਆ ਤੇ ਇਹ ਸਾਡੇ ਇੱਕ ਮੁਸਲਿਮ ਧਰਮ ਚ ਹੁੰਦਾ ਕਿ 20 ਦਿਨਾਂ ਬਾਅਦ ਵੀ ਆਪਾਂ ਅਰਦਾਸ ਕਰਦੇ ਹਾਂ ਹਨਾ ਤੇ ਕਬਰ ਤੇ ਜਾ ਕੇ ਮੰਮੀ ਦੀ ਕਬਰ ਤੇ ਜਾ ਕੇ ਉਹਨਾਂ ਨੇ ਕੰਨ ਕੋਲੇ ਕਿਹਾ ਵੀ 20ਵੇਂ ਤੋਂ ਪਹਿਲਾਂ ਪਹਿਲਾਂ ਮੈਂ ਤੇਰੇ ਕੋਲੇ ਆਇਆ ਲੈ ਇਹ ਗੱਲ ਕਹੀ ਹੈ ਤੇ ਉਹਨਾਂ ਦੀ ਮੁਹੱਬਤ ਸੀ ਬਾਪੂ ਜੀ ਮੰਮੀ ਤੋਂ ਬਿਨਾ ਨਹੀਂ ਛਾਰਦੇ ਸੀਗੇ ਕਿ ਹੁਣ ਜਦੋਂ ਉਹ ਮਾਤਾ ਨਹੀਂ ਰਹੇ ਤੇ ਉਹ ਕਿੱਦਾਂ ਸਰ ਲੈਂਦੇ ਹੈਨਾ ਉਹ ਉਹ ਆਪਣੇ ਜੀਵਨ ਸਾਥੀ ਕੋਲ ਜਾ ਕੇ